ਦੁਆਬਾ ਸਭ ਤੋਂ ਵੱਡੀ ਅੱਜ ਦੇ ਟਾਈਮ ਤਰਾਸਦੀ 'ਚ, ਠੀਕ ਆ, ਪਰ ਉੱਥੇ ਇਕੱਲੇ ਬਜ਼ੁਰਗ ਆ, ਯੰਗ ਬੰਦਾ ਤੁਹਾਨੂੰ ਦੀਂਹਦਾ ਨਹੀਂ ਗਾ।
ਸਭ ਤੋਂ ਬਿਲਕੁਲ ਬਿਲਕੁਲ ਬਿਲਕੁਲ। ਹੂੰ
ਹੁਣ ਉੱਥੇ ਸਿਰਫ ਦੋ ਤਰ੍ਹਾਂ ਦੇ ਬੰਦੇ ਆ, ਜਾਂ ਤਾਂ ਜਿਨ੍ਹਾਂ ਕੋਲ ਪੈਸੇ ਨਹੀਂ ਬਾਹਰ ਜਾਣ ਵਾਸਤੇ, ਉਹ ਨਹੀਂ ਜਾ ਸਕੇ, ਜਾਂ ਜਿਨ੍ਹਾਂ ਤੋਂ ਆਈਲੈਟਸ ਨਹੀਂ ਹੋਈ, ਜਾਂ ਜਿਹਦਾ ਰਿਸ਼ਤਾ ਬਾਹਰ ਨਹੀਂ ਹੋਇਆ, ਠੀਕ ਹੈ।
ਹੂੰ ਹਾਂ ਹਾਂ ਹੋਇਆ ਉਹ ਰਹਿ ਗਈ।
ਉਹਦੇ ਪਿੰਡ 'ਚ ਤੁਸੀਂ ਔਨ ਐਨ ਐਵਰੇਜ ਲਾ ਲਓ ਵੀ ਪੰਜ ਸੱਤ ਯੂਥ ਦੇ ਮੁੰਡੇ ਕੁੜੀਆਂ ਦਿਖਦੇ, ਬਾਕੀ ਬਜ਼ੁਰਗ ਹੀ ਦਿਖਦੇ ਆ ਮੁਸ਼ਕਲ ਨਾਲ, ਹੈ ਨਾ।
ਮੁਸ਼ਕਲ ਨਾਲ ਦਿਸਣਗੇ। ਹੂੰ
ਹੁਣ ਆਪਾਂ ਕਹਿ ਕੇ ਜਾਂ ਬੰਦਾ ਜਦੋਂ ਵੀ ਬੰਦਾ ਘਰੋਂ ਨਿਕਲਦਾ, ਬੰਦਾ ਆਪਦੇ ਘਰ ਦੀ ਗਰੀਬੀ ਚੱਕਣ ਵਾਸਤੇ ਜਾਂ ਆਪਦੇ ਘਰ ਨੂੰ ਉੱਤੇ ਚੱਕਣ ਵਾਸਤੇ ਬੰਦਾ ਨਿਕਲਦਾ ਨਾ ਘਰੋਂ।
ਹੂੰ ਹੂੰ ਹੂੰ
ਆਪਾਂ ਇੱਕ ਸੁਪਨਾ ਜਾਂ ਆਪਾਂ ਇੱਕ ਚੀਜ਼ ਲੈ ਕੇ ਨਿਕਲੇ ਸੀ ਆਪਦੇ ਘਰੋਂ ਵੀ ਆਪਾਂ ਆਹ ਕੰਮ ਕਰਕੇ ਵਾਪਸ ਆ ਜਾਂਗੇ, ਪਰ ਆਪਾਂ ਜਾ ਕੇ ਉੱਥੇ ਉਸ ਕੰਮ 'ਚ ਫਸ ਗਏ ਨਾ, ਉਸ ਸਿਸਟਮ 'ਚ, ਉਹ ਨਿਊਜ਼ੀਲੈਂਡ, ਕਨੇਡਾ, ਆਸਟ੍ਰੇਲੀਆ 'ਚ ਫਸ ਗਏ।
ਬਿਲਕੁਲ।
ਉਹ ਆਪਾਂ ਜਿਹੜਾ ਸੁਪਨਾ ਜਾਂ ਗੱਲ ਲੈ ਕੇ ਉਹ ਵਾਪਸ ਤਾਂ ਆਉਣਾ ਚਾਹੀਦਾ ਨਾ, ਉਹ ਪੂਰੀ ਤਾਂ ਕਰੋ ਨਾ।
ਹੂੰ ਹੂੰ ਹੂੰ
ਤੁਸੀਂ ਉੱਥੇ ਆਪਦੀਆਂ ਜੜ੍ਹਾਂ ਨੂੰ ਮੁੜੋ ਤਾਂ ਸਹੀ। ਜੇ ਆਪਾਂ ਜੜ੍ਹਾਂ ਨੂੰ ਮੁੜਾਂਗੇ ਨਾ ਬਾਈ, ਤਾਂ ਫਿਰ ਤਾਂ ਆਪਾਂ ਸਾਰਾ ਕੁਛ ਹੀ ਗਵਾ ਲਿਆ।
ਹੂੰ ਸਭ ਕੁਛ ਹੀ ਕੁਛ ਪੱਲੇ ਰਹੇ ਨਹੀਂ।
ਹਾਂ, ਕੁਛ ਪੱਲੇ ਨਹੀਂ ਨਾ ਰਿਹਾ ਫਿਰ ਤਾਂ।
ਹੂੰ
ਕੈਨੇਡਾ, ਆਸਟ੍ਰੇਲੀਆ, ਅਮਰੀਕਾ, ਜੋ ਵੀ ਆਪਾਂ ਜਿੱਥੇ ਵੀ ਰਹਿ ਰਹੇ ਹਾਂ, ਉਹੀ ਆਪਣੇ ਪੱਲੇ ਰਹਿ ਗਿਆ। ਅਤੇ
ਹੂੰ ਅੱਛਾ, ਇੱਕ ਚੀਜ਼ ਹੋਰ ਆ ਬਾਈ, ਮਤਲਬ ਅ, ਹੁਣ ਦੇ ਸਮੇਂ ਦੇ ਵਿੱਚ ਜਿਹੜਾ ਮੈਂ ਸੁਣਿਆ ਕਿ ਬਹੁਤੇ ਕਹਿੰਦੇ ਸ਼ਾਇਦ ਸਟੂਡੈਂਟ ਵੀ ਰਿਫਿਊਜੀ ਕੇਸ ਜਿਹੜੇ ਆ ਉਹ ਲਾ ਰਹੇ ਆ ਕਿ ਕਿਉਂ?
ਹਾਂਜੀ, ਅਸਾਈਲਮ ਲਾ ਰਹੇ, ਹਾਂਜੀ ਬਾਈ, ਉਹਨਾਂ ਨੂੰ ਗਲਤ ਗਾਈਡ ਕੀਤਾ ਜਾ ਰਿਹਾ।
ਹੂੰ
ਜਦੋਂ ਤੁਸੀਂ ਅਸਾਈਲਮ ਲਾ ਦਿੰਦੇ ਹੋ ਨਾ, ਤਾਂ ਬੇਸਿਕਲੀ ਤੁਹਾਨੂੰ punjab ਦਾ ਵੀਜ਼ਾ ਨਹੀਂ ਮਿਲਦਾ, ਮੁੜ ਕੇ ਇੰਡੀਆ ਦਾ ਵੀਜ਼ਾ ਨਹੀਂ ਮਿਲਦਾ।
ਹੂੰ
ਅਸਾਈਲਮ ਕੀ ਹੁੰਦੀ ਹੈ? ਤੁਸੀਂ ਇੱਕ ਇੱਕ ਤਰ੍ਹਾਂ ਦਾ ਇਹ ਸ਼ੋਅ ਕਰਦੇ ਹੋ, ਮੈਨੂੰ punjab 'ਚ ਜਾਂ ਮੈਨੂੰ ਇੰਡੀਆ 'ਚ ਮੇਰੀ ਜਾਨ ਨੂੰ ਖਤਰਾ, ਠੀਕ ਆ।
ਹੂੰ ਬਿਲਕੁਲ।
ਤਾਂ ਉਦੋਂ ਬਾਅਦ ਤੁਸੀਂ ਤੁਹਾਨੂੰ ਕੈਨੇਡਾ ਗੌਰਮੈਂਟ ਰਿਫਿਊਜੀ ਦਾ ਕੇਸ ਦੇ ਦਿੰਦੀ ਹੈ, ਟਾਈਟਲ ਦੇ ਦਿੰਦੀ ਹੈ ਰਿਫਿਊਜੀ ਹੈ, ਤੁਹਾਨੂੰ ਸਹੂਲਤਾਂ ਦੇ ਦਿੰਦੀ ਹੈ, ਫੰਡ ਵੀ ਦੇਣ ਲੱਗ ਜਾਂਦੀ ਥੋੜ੍ਹੇ ਬਹੁਤੇ, ਹੈ ਨਾ।
ਬਿਲਕੁਲ। ਹੂੰ ਹੂੰ
ਤੁਹਾਡੇ ਕੇਸ ਦੀ ਸੁਣਵਾਈ ਹੁੰਦੀ ਰਹਿੰਦੀ ਹੈ, ਚੱਲਦੀ ਰਹਿੰਦੀ ਹੈ। ਅਖੀਰ ਤੁਹਾਨੂੰ ਪੰਜ ਸਾਲ, ਦਸ ਸਾਲ, ਕਈਆਂ ਤਾਂ ਸਾਰੀ ਉਮਰ ਹੋ ਗਈ ਰਿਫਿਊਜੀ ਸਟੇਟਸ 'ਤੇ ਫਿਰਦੇ ਆ।
ਓਕੇ, ਆ ਤਾਂ ਸਕਦੇ ਨਹੀਂ।
ਕਈ ਬੰਦੇ ਉਹ ਆ ਹੀ ਨਹੀਂ ਸਕਦੇ, ਉੱਥੇ ਹੀ ਫਿਰਦੇ ਸਾਰੀ ਉਮਰ ਦੇ।
ਹੂੰ
ਡੰਕੀ ਫਿਲਮ 'ਚ ਇਹੀ ਚੀਜ਼ ਹੈ ਜਿਹੜੀ ਮੈਂ ਤੁਹਾਨੂੰ ਗੱਲ ਕਰਨਾ, ਉਹ ਇਸੇ ਚੀਜ਼ਾਂ ਨੂੰ ਦੇਖਣ ਵਾਲੀ।
ਹੂੰ
ਉਹ 'ਚ ਹਰ ਤਰ੍ਹਾਂ ਦੇ ਪੱਖ ਰੱਖੇ ਗਏ ਆ, ਸਟੂਡੈਂਟ ਦਾ, ਰਿਫਿਊਜੀ ਦਾ, ਹਰ ਤਰ੍ਹਾਂ ਦਾ ਪੱਖ ਰੱਖਿਆ ਗਿਆ, ਜਿਹੜੀ ਆਪਾਂ ਗੱਲ ਪਹਿਲਾਂ ਕਰਦੇ ਸੀਗੇ।
ਹੂੰ ਹੂੰ ਹੂੰ
ਅਤੇ ਉਹ ਕੀ ਹੈ ਵੀ ਬੱਚਾ ਸਾਰੀ ਉਮਰ, ਬੱਚੇ ਨੂੰ ਤਾਂ ਹੁਣ ਆਪਾਂ ਕਹਿ ਦਈਏ ਤੇਰੀ ਪੀ ਆਰ ਹੋ ਜੂਗੀ, ਤਾਂ ਬੱਚਾ ਕਹਿੰਦਾ ਕੋਈ ਗੱਲ ਨਹੀਂ, ਰਿਫਿਊਜੀ ਲਾ ਦਿਓ ਜੀ, ਆਪਣੀ ਕਿਹੜੀ ਗੱਲ ਆ।
ਹੂੰ ਹਾਂ ਬਿਲਕੁਲ।
ਅਤੇ ਉਹਨੂੰ ਇਹ ਨਹੀਂ ਪਤਾ ਵੀ ਆਪਦੇ ਮਾਂ ਪਿਓ ਨੂੰ ਮਿਲਣ ਵਾਸਤੇ ਵੀ ਤਰਸ ਜੂਗਾ ਉਹ, ਆਪਦੇ ਪਿੰਡ ਆਉਣ ਨੂੰ ਵੀ ਤਰਸ ਜੂਗਾ।
ਹਾਂ ਬਿਲਕੁਲ।
ਰਿਫਿਊਜੀ ਕੇਸ ਲੱਗ ਗਿਆ, ਤੁਸੀਂ ਆ ਹੀ ਨਹੀਂ ਸਕਦੇ।
ਹੂੰ
ਜ਼ਿਆਦਾਤਰ ਜਿਹੜੇ ਬੰਦੇ ਪੁਰਾਣੇ ਟਾਈਮ 'ਚ ਰਿਫਿਊਜੀ ਗਏ ਆ, ਕੈਨੇਡਾ, ਆਸਟ੍ਰੇਲੀਆ, ਅਮਰੀਕਾ, ਕਿਤੇ ਵੀ ਜ਼ਿਆਦਾ ਗਏ ਆ, ਉਹ ਰਿਫਿਊਜੀ ਕੇਸ ਲਾ ਕੇ ਪੱਕੇ ਤਾਂ ਹੋ ਗਏ, ਉਹਨਾਂ ਨੂੰ ਇੰਡੀਆ ਦਾ ਵੀਜ਼ਾ ਹੀ ਨਹੀਂ ਮਿਲਦਾ, ਉਹ ਆ ਹੀ ਨਹੀਂ ਸਕਦੇ।
ਹੂੰ ਹੂੰ
ਉਹ ਕੀ ਕਰਦੇ ਆ, ਨੇਪਾਲ ਆਉਣਗੇ, ਨੇਪਾਲ ਤੋਂ ਕਾਠਮੰਡੂ, ਸੋਰੀ ਕਾਠਮੰਡੂ ਤੋਂ ਟੈਕਸੀ ਲੈ ਕੇ ਇੰਡੀਆ 'ਚ ਐਂਟਰੀ ਕਰਕੇ ਦੋ ਨੰਬਰ ਰਾਹੀਂ ਆਉਂਦੇ ਉਹ।
ਹੂੰ ਹੂੰ ਇੰਡੀਆ ਤੇ ਉਹਦਾ ਵੀ ਪਤਾ ਨਹੀਂ ਕਦੋਂ ਫੜੇ ਜਾਣ।
ਉਹ ਤਾਂ ਜੇ ਰੌਲਾ ਪੈ ਜੇ, ਮੰਨ ਲਓ ਜੇ ਕੱਲ੍ਹ ਨੂੰ ਕੋਈ ਬੰ ਉੱਨੀ ਇੱਕੀ ਹੋ ਜੇ ਜਾਂ ਤੁਹਾਡੀ ਕੋਈ ਰਿਪੋਰਟ ਕਰਦੇ ਵੀ ਇਹ ਤਾਂ ਇੰਡੀਆ 'ਚ ਫਿਰਦਾ ਜਾਂ punjab 'ਚ ਫਿਰਦਾ, ਤਾਂ ਉਹ ਤੁਹਾਡਾ ਜਿਹੜੀ ਕੈਨੇਡਾ ਗਵਰਨਮੈਂਟ ਆ ਜਾਂ ਆਸਟ੍ਰੇਲੀਆ ਜਾਂ ਕਿਤੋਂ ਦੀ ਵੀ ਤੁਸੀਂ ਲਾਈ ਹੈਗੀ ਆ, ਤਾਂ ਉਸ ਚੀਜ਼ ਵਾਸਤੇ ਚੈਲੰਜ ਹੋ ਸਕਦਾ।
ਹੂੰ ਉੱਨੀ ਇੱਕੀ ਹੋ ਜੇ। ਹੂੰ ਹੂੰ ਹੂੰ
ਬੰਦਾ ਕਹਿੰਦਾ ਤੈਨੂੰ ਅਸੀਂ ਜਾਣ ਨੂੰ ਉੱਥੇ ਮਨਾ ਕੀਤਾ, ਮਨਾ ਕੀਤਾ ਸੀਗਾ, ਤੂੰ ਉੱਥੇ ਕਿਉਂ ਗਿਆ?
ਕੋਈ ਨਹੀਂ, ਰੱਖਦੇ ਰੱਖਦੇ ਹੂੰ ਬਿਲਕੁਲ ਬਿਲਕੁਲ। ਹੂੰ।